Is anyone out there? Damn, I'm scared. Is anyone out there? I'm scared. Is anyone out
VTV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਅਸ਼ੋਕ ਚਿੱਤ ਵੱਲੋਂ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਤੁਹਾਡਾ ਸਭ ਦਾ ਸਵਾਗਤ ਹੈ ਪ੍ਰੋਗਰਾਮ ਸਾਰ ਪੰਜਾਬ ਦੀ, ਜਿੱਥੇ ਕਿ ਅਸੀਂ ਪੰਜਾਬ ਤੋਂ ਗੱਲ ਕਰਦੇ ਹਾਂ ਤੇ ਪੰਜਾਬ ਵਿੱਚ ਹੋਣ ਵਾਲੀਆਂ ਜੋ ਵੀ ਨਵੀਆਂ ਚੇਂਜਸ ਜਾਂ ਉੱਥੇ ਜੋ ਡਿਵੈਲਪਮੈਂਟ, ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਤੇ ਅੱਜ ਫੇਰ ਸਾਡੇ ਨਾਲ ਪੰਜਾਬ ਤੋਂ ਜੁੜੇ ਨੇ ਜੀ ਦੀਪਕ ਅਗਨੀਹੋਤਰੀ ਜੀ। ਦੀਪਕ ਜੀ, ਤੁਹਾਡਾ VTV Punjabi channel ਦੇ ਉੱਪਰ ਬਹੁਤ-ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ, ਪੰਜਾਬ ਤੋਂ ਵੀ ਤੇ ਵਿਦੇਸ਼ਾਂ 'ਚ ਬਸਦੇ ਜਿੰਨੇ ਵੀ ਸਾਡੇ ਸਰੋਤੇ ਹੈਗੇ ਆ ਉਹਨਾਂ ਲਈ ਵੀ।
ਬਿਲਕੁਲ ਜੀ ਦੀਪਕ ਜੀ, ਇੱਕ ਵਾਰ ਫੇਰ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੰਦੇ ਹੋ ਤੇ ਬਹੁਤ ਜਿਹੜੀਆਂ ਵੱਡੀਆਂ ਵਧੀਆ ਜਾਣਕਾਰੀਆਂ ਲੈ ਕੇ ਆਉਂਦੇ ਹੋ। ਸਾਡੇ ਦਰਸ਼ਕਾਂ ਦੁਆਰਾ ਵੀ ਇਹ ਪ੍ਰੋਗਰਾਮ ਸਹਾਰਿਆ ਜਾਂਦਾ ਹੈ। ਜੇ ਅਸੀਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ ਤੇ ਪੰਜਾਬ ਦੇ ਵਿੱਚ ਹੁਣ ਚਲੋ ਹੜ੍ਹ ਦਾ ਜਿਹੜਾ ਕਹਿੰਦੇ ਮੀਂਹ ਤਾਂ ਹਟ ਗਿਆ ਆ, ਤਾਂ ਪਾਣੀ ਵੀ ਥੋੜ੍ਹਾ ਪੱਧਰ ਆ ਗਿਆ ਵਾ, ਤੇ ਹੁਣ ਜਿਹੜੀ ਜ਼ਮੀਨੀ ਹਾਲਾਤ ਵਿੱਚ ਜਿਹੜੀਆਂ ਲੋਕ ਮਦਦ ਕਰ ਰਹੇ ਨੇ ਜਾਂ ਸਰਕਾਰਾਂ ਮਦਦ ਕਰ ਰਹੇ ਨੇ, ਉਹਦਾ ਕੀ ਹੁਣ ਕਿੱਥੇ ਤੱਕ ਪਹੁੰਚਿਆ ਜਾਂ ਕੀ ਹਾਲਾਤ ਨੇ ਜੀ?
ਦੇਖੋ ਅਸ਼ੋਕ ਜੀ, ਜਿਹੜੀਆਂ ਸਰਕਾਰਾਂ ਹੈਗੀਆਂ, ਤੁਹਾਨੂੰ ਯਾਦ ਹੋਣਾ ਕਿ ਆਪਾਂ ਪਿਛਲੀ ਵੀ ਵੀਡੀਓ ਦੇ ਵਿੱਚ ਗੱਲ ਕਰਦੇ ਸੀ, ਬੜੇ ਬੜੇ ਦਮਗਜੇ ਮਾਰੇ ਸੀ ਆਮ ਆਦਮੀ ਪਾਰਟੀ ਦੇ ਨੇ, ਪਰ ਇੱਕ ਉਹਨਾਂ ਨੇ ਪਰਸੋਂ ਇੱਕ ਯੋਜਨਾ ਲਾਂਚ ਕੀਤੀ ਆ ਪੰਜਾਬ ਦੇ ਵਿੱਚ। ਉਸ ਯੋਜਨਾ ਦਾ ਨਾਮ ਹੈਗਾ ਜੀ, ਜਿੱਦਾਂ ਨਾ ਪਹਿਲਾਂ ਉਹਨਾਂ ਦਾ ਚੱਲਦਾ ਸੀ ਰੰਗਲਾ ਪੰਜਾਬ।
ਹਾਂਜੀ ਹਾਂਜੀ।
ਉਹਨਾਂ ਦੀ ਚੱਲਦੀ ਸੀ ਰੰਗਲਾ ਪੰਜਾਬ, ਹੁਣ ਉਸੇ ਹੀ ਰੰਗਲਾ ਪੰਜਾਬ ਦੀ ਸਾਈਟ, ਜਿਹੜੀ ਉਹਨਾਂ ਦੀ ਵੈਬਸਾਈਟ ਹੈ ਪੰਜਾਬ ਸਰਕਾਰ ਦੀ, ਉਹਦਾ ਨਾਮ ਬਦਲ ਕੇ ਹੁਣ ਉਹਨਾਂ ਨੇ ਮਿਸ਼ਨ ਚੜ੍ਹਦੀ ਕਲਾ ਰੱਖ ਦਿੱਤਾ। ਚੜ੍ਹਦੀ ਕਲਾ, ਇਹ ਜਿਹੜਾ ਚੜ੍ਹਦੀ ਕਲਾ ਉਹਨਾਂ ਨੇ ਰੱਖਿਆ ਹੈਗਾ, ਇਹਦਾ ਜਿਹੜਾ ਫਾਰਮੂਲਾ ਉਹਨਾਂ ਨੇ ਕੇਰਲ ਤੋਂ ਲਿਆ। ਤੁਹਾਨੂੰ ਯਾਦ ਹੋਣਾ ਵੀ ਕੇਰਲ ਦੇ ਵਿੱਚ ਜਿਹੜੇ ਆ ਸੀ ਕੋਸਟ ਹੋਣ ਦੇ ਕਾਰਨ ਨਾ ਉੱਥੇ ਹੜ੍ਹਾਂ ਦੀ ਜਾਂ ਡਿਜ਼ਾਸਟਰਸ ਜਿਹੜੇ ਆ ਬੜੇ ਇਮੀਡੀਏਟਲੀ ਇਫੈਕਟ ਕਰਦੇ ਆ, ਜਿਸ ਕਾਰਨ ਉੱਥੇ ਉਹਨਾਂ ਨੇ ਉੱਥੇ ਕੇਰਲ ਦੇ ਵਿੱਚ ਇਹ ਬੜਾ ਸਕਸੈਸਫੁਲ ਹੋਇਆ ਸੀਗਾ ਇਹ ਫਾਰਮੂਲਾ ਜਿਹੜਾ ਸੀਗਾ ਮਿਸ਼ਨ ਚੜ੍ਹਦੀ ਕਲਾ ਦੇ ਟਾਈਪ ਦਾ, ਤੇ ਜਦੋਂ ਵੀ ਕੋਈ ਵਿਪਤਾ ਆਉਂਦੀ ਆ ਤਾਂ ਕੇਂਦਰ ਵੱਲੋਂ ਮਦਦ ਦੀ ਥਾਂ ਤੇ ਉਹ ਜਿਹੜਾ ਸੂਬਾ ਹੈ ਕੇਰਲ, ਉਹ ਆਪਣੇ ਲੋਕਾਂ ਤੋਂ ਧਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਤਾਂ ਕਿ ਜਿਹੜਾ ਹੈ ਜਿਹੜੇ ਇਹਦੇ ਵਿਕਟਮਸ ਹੈਗੇ ਆ ਫਲੱਡ ਦੇ ਜਾਂ ਡਿਜ਼ਾਸਟਰ ਦੇ, ਉਹਨਾਂ ਦੀ ਮਦਦ ਕਰਦੇ ਹੋਏ। ਇਸੇ ਤਰ੍ਹਾਂ ਇਹਨਾਂ ਨੇ ਰੰਗਲਾ ਪੰਜਾਬ ਦਾ ਨਾਮ ਬਦਲ ਕੇ ਜਿਹੜਾ ਹੈ ਹੁਣ ਉਹ ਮਿਸ਼ਨ ਚੜ੍ਹਦੀ ਕਲਾ ਰੱਖ ਕੇ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਆ। ਜਿਹੜੇ ਦਮਗਜੇ ਸੀਗੇ ਆਮ ਆਦਮੀ ਪਾਰਟੀ ਦੇ ਵੀ ਪੈਸਾ ਬਹੁਤ ਵਾ, ਖਜ਼ਾਨਾ ਖੁੱਲ੍ਹਾ ਆ, ਜਦੋਂ ਮਰਜ਼ੀ ਜਿੰਨੇ ਮਰਜ਼ੀ ਪੈਸੇ ਲੈ ਲਓ, ਬੱਕਰੀਆਂ ਦੇ ਮੁਆਵਜ਼ੇ, ਮੁਰਗੀਆਂ ਦੇ ਮੁਆਵਜ਼ੇ, ਉਹ ਸਾਰੇ ਜਿਹੜੇ ਹੈ ਉਹ ਕਾਗਜ਼ਾਂ ਦੇ ਵਿੱਚ ਧਰੇ ਧਰਾਏ ਰਹਿ ਗਏ ਅਸ਼ੋਕ ਜੀ।
ਸੋ ਇਹਦਾ ਮਤਲਬ ਇਹ ਹੋਇਆ ਵੀ ਜਦੋਂ ਭਗਵੰਤ ਮਾਨ ਸਾਹਿਬ ਪੀਲੀ ਪੱਗ ਬੰਨ੍ਹ ਕੇ ਆਪਣੇ ਭਗਤ ਸਿੰਘ ਬਣ ਕੇ ਆਏ ਸੀਗੇ ਤੇ ਉਦੋਂ ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ, ਮਤਲਬ ਹੁਣ ਰੰਗਲਾ ਪੰਜਾਬ ਬਣ ਗਿਆ ਵਾ ਕਿ ਉਹਦੀ ਬਸ ਹੁਣ ਹਵਾ ਨਿਕਲ ਗਈ ਹੈ?
ਦੇਖੋ, ਮੈਂ ਤੁਹਾਨੂੰ ਇੱਕ ਚਿੱਠੀ ਵੀ ਭੇਜੀ ਸੀਗੀ ਜਿਹੜੀ ਹੈ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਨੇ ਚਿੱਠੀ ਕੱਢੀ ਹੈਗਾ ਸਾਰੇ ਡਿਪਾਰਟਮੈਂਟਸ ਨੂੰ, ਉਹਦੇ ਵਿੱਚ ਨਾ ਇੱਕ ਲੈਟਰਸ ਜਿਹੜੀ ਆ ਅਸੀਂ ਦਰਸ਼ਕਾਂ ਨੂੰ ਦਿਖਾ ਦਿੰਦੇ ਆ, ਮੇਰੇ ਵੀ ਸ਼ਾਇਦ ਸਕਰੀਨ ਤੇ ਨਾ ਆਵੇ। ਇਹ ਦਫ਼ਤਰ ਬਲਾਕ ਵਿਕਾਸ ਪੰਚਾਇਤ ਅਫਸਰ ਜਲੰਧਰ ਪੂਰਬੀ ਨੇ ਕੱਢੀ ਹੈਗੀ ਆ ਔਰ ਜਿਹੜੀਆਂ ਪੰਚਾਇਤਾਂ ਹੈਗੀਆਂ ਉਹਨਾਂ ਨੂੰ ਕੱਢੀ ਹੈ।
ਹੂੰ ਹੂੰ
ਇਹਦੇ ਚ ਸਰਪੰਚ ਗ੍ਰਾਮ ਪੰਚਾਇਤ ਕਾਦੀਆਂ ਵਾਲਿਆ, ਸਰਪੰਚ ਗ੍ਰਾਮ ਪੰਚਾਇਤ ਕੁੱਕੜ ਪਿੰਡ ਹੈ, ਸਰਪੰਚ ਗ੍ਰਾਮ ਪੰਚਾਇਤ ਸਰਾਣਾ, ਇਹ ਪੂਰਬੀ ਦੇ ਹੈਗੇ ਆ। ਦੇਖੋ ਹੁਣ ਉਹਦਾ ਵਿਸ਼ਾ ਕੀ ਹੈ, ਉਹਦਾ ਸਬਜੈਕਟ ਕੀ ਹੈ ਇਸ ਲੈਟਰ ਦਾ? ਇਹ ਹੈਗਾ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਕਾਰਜ ਕਰਾਉਣ ਸੰਬੰਧੀ। ਫਿਰ ਤੁਸੀਂ ਇੱਕ ਦੇਖੋ, ਉਹਨੇ ਇਹ ਕਿਹਾ ਇਸ ਲੈਟਰ ਦੇ ਵਿੱਚ ਵੀ ਪੰਜਾਬ ਦੇ ਜਿਹੜੇ ਬਹੁਤ ਸਾਰੇ ਪਿੰਡ ਆ ਉਹ ਹੜ੍ਹਾਂ ਦੀ ਮਾਰ ਹੇਠ ਆ ਗਏ ਆ, ਪਿੰਡਾਂ ਦਾ ਵਿੱਤੀ ਨੁਕਸਾਨ ਵੀ ਹੋਇਆ।
ਹੂੰ ਹੂੰ
ਹੜ੍ਹ ਪੀੜਤਾਂ ਨਾਲ ਪ੍ਰਭਾਵਿਤ ਪਿੰਡਾਂ ਦਾ ਨੁਕਸਾਨ ਜਾਂ ਉਹਨਾਂ ਦੀ ਭਰਪਾਈ ਵਿੱਚ ਪੰਚਾਇਤਾਂ ਦਾ ਯੋਗਦਾਨ ਜਿਹੜਾ ਆ ਬੜਾ ਮਹੱਤਵਪੂਰਨ ਹੈ। ਇਸ ਮੰਤਵ ਲਈ ਪੰਚਾਇਤੀ ਰਾਜ ਇਕਾਈ, ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ ਜੀ, ਪੰਚਾਇਤੀ ਰਾਜ ਹੈਗਾ ਦਾ, ਉਹਦੀ ਜਿਹੜੀ ਸਭ ਤੋਂ ਥੱਲੜੀ ਵੀਡੀਓ ਹੈਗੀ ਆ, ਬਲਾਕ ਡਿਵੈਲਪਮੈਂਟ ਆਫੀਸਰਸ ਹੈਗੇ ਆ, ਉਹ ਕਹਿੰਦਾ ਉਹਨੂੰ ਜ਼ਮੀਨ ਐਕਵਾਇਰ, ਪਿੱਛੇ ਉਹ ਹੋਇਆ ਸੀ ਨਾ ਜਿਨ੍ਹਾਂ ਨੇ ਜ਼ਮੀਨਾਂ ਐਕਵਾਇਰ ਕਰ ਲਈਆਂ ਸੀਗੀਆਂ ਤੇ ਪੈਸੇ ਲੈ ਲਏ ਸੀਗੇ ਪਿੰਡਾਂ ਦੇ ਵਿੱਚ, ਜਿਹੜੀ ਇਹਨਾਂ ਨੇ ਉਹ ਕੱਢੀ ਸੀਗੀ ਪਾਲਿਸੀ ਜਿਹਦਾ ਵਿਰੋਧ ਬਹੁਤ ਹੋਇਆ ਸੀ, ਉਹ ਹਾਂ ਲੈਂਡ ਪੂਲਿੰਗ ਜਿਹੜੀ ਹੈ, ਉਹਦੇ ਇਵਜ਼ ਦੇ ਵਿੱਚ ਜਿੰਨੀ ਵੀ ਰਾਸ਼ੀ ਪ੍ਰਾਪਤ ਹੋਈ ਆ ਉਹਦਾ 5% ਜਿਹੜਾ ਹੈ ਉਹ ਸਰਕਾਰ ਨੂੰ ਜਮ੍ਹਾਂ ਕਰਾਉਣ ਦੀ ਅਪੀਲ ਕੀਤੀ ਆ।
ਹੂੰ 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 ਹਾਂਜੀ ਹਾਂਜੀ, ਬਿਲਕੁਲ, ਲੈਂਡ ਪੂਲਿੰਗ। ਹਾਂਜੀ।
ਹੁਣ ਤੁਸੀਂ ਇੱਕ ਦੇਖੋ ਵੀ ਜਿਹੜੀ ਕਾਦੀਆਂ ਵਾਲੀ ਪਿੰਡ ਹੈਗਾ, ਜੇ ਉਹਦਾ 5% ਆਪਾਂ ਲੈ ਲਈਏ ਤੇ ਉਹ 31,33,373 ਰੁਪਏ ਬਣਦਾ।
ਹੂੰ ਹੂੰ
ਜੇ ਕੁੱਕੜ ਪਿੰਡ ਲੈ ਲਈਏ ਤਾਂ 14,87,000 ਬਣਦਾ। ਜੇ ਸਰਨਾਣਾ ਪਿੰਡ ਦਾ ਲੈ ਲਈਏ ਤਾਂ 70,05,000। ਇਹ ਤਿੰਨ ਹੈਗੇ ਆ। ਤੇ ਡਾਇਰੈਕਟਰ ਰੂਰਲ ਡਿਵੈਲਪਮੈਂਟ ਜਿਹੜਾ ਪੰਚਾਇਤ ਦੇ ਖਾਤਾ ਨੰਬਰ ਵੀ ਆ, ਜਿਹੜਾ IFC code ਵੀ ਨਾਲ ਉਹਨਾਂ ਨੂੰ ਦਿੱਤਾ, ਯੈਸ ਬੈਂਕ ਦੇ ਵਿੱਚ ਇਹ ਜਮ੍ਹਾਂ ਕਰਾਉਣ ਦੀ ਸਰਕਾਰ ਨੇ ਅਪੀਲ ਕੀਤੀ ਆ। ਹੁਣ ਤੁਸੀਂ ਇਹ ਇਸ ਤੋਂ ਹੀ, ਇਸ ਲੈਟਰ ਤੋਂ ਹੀ ਅੰਦਾਜ਼ਾ ਲਗਾ ਲਓ ਵੀ ਉਹ ਕਹਿੰਦੇ ਵੀ ਘਰ ਦੇ ਭਾਗ ਜਿਹੜੇ ਡਿਉਢੀ ਤੋਂ ਦਿਸ ਜਾਂਦੇ ਆ, ਇਹ ਇੱਕ ਪੰਚਾਇਤ ਦੀ ਆ। ਤੇ ਇਸ ਤਰ੍ਹਾਂ ਦੀ ਹਰ ਕਿੰਨੀਆਂ ਪੰਚਾਇਤਾਂ ਹੈਗੀਆਂ ਪੰਜਾਬ ਦੇ ਵਿੱਚ ਜਾਂ ਜਿਨ੍ਹਾਂ ਦੇ ਐਕਵਾਇਰ ਕੀਤੀ ਹੈਗੀ ਆ ਜਾਂ ਜੋ ਵੀ ਰਾਸ਼ੀ ਹੈ ਉਹਦਾ 5% ਜਿਹੜਾ ਪਿਆ ਉਹ ਵਸੂਲਣਾ ਸ਼ੁਰੂ ਕੀਤਾ ਹੈ। ਹੁਣ ਤੁਸੀਂ ਪੰਜਾਬ ਸਰਕਾਰ ਦੀ ਇਕਨੋਮਿਕ ਕੰਡੀਸ਼ਨਸ, ਸੋਸ਼ਲ ਕੰਡੀਸ਼ਨਸ ਤੇ ਉਹਨਾਂ ਦੀ ਜਿਹੜੀ ਆਪਣੀ ਪੋਲੀਟੀਕਲ ਕੰਡੀਸ਼ਨਸ ਆ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਅਸ਼ੋਕ ਜੀ।
ਇਹ ਜਿਹੜੇ ਪੈਸੇ ਸੀਗੇ, ਇਹ ਤਾਂ ਫਿਰ ਜਿਹੜੀ ਪੰਚਾਇਤ ਸੀਗੀ ਉਹਨੇ ਆਪਣੇ ਪਿੰਡ ਦੇ ਵਿਕਾਸ ਲਈ ਖਰਚਣਾ ਸੀਗਾ। ਇਹਦਾ ਮਤਲਬ ਕੀ ਆ ਵੀ ਕਿਸੇ ਦਾ ਵਿਕਾਸ ਰੋਕ ਕੇ।
ਬਿਲਕੁਲ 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 ਜੀ, ਜਿਹੜੀ ਜਿਹੜੇ ਇਹ ਐਕਵਾਇਰ ਕਰਕੇ ਜ਼ਮੀਨਾਂ ਦੇ ਜਿਹੜੇ ਮਿਲਦੇ ਸੀ ਉਹ ਲੈਣੇ, ਪਰ ਉਹ ਜਿੰਨਾ ਉਹ ਡਿਵੈਲਪਮੈਂਟ ਲਈ ਉਹ ਕਰਨਾ ਸੀਗਾ ਉਹਦਾ 5% ਸਰਕਾਰ ਨੇ ਲੈਣਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਔਰ ਅੱਜ ਸਵੇਰੇ ਸਾਡੇ ਦਿੱਲੀ ਦੇ ਜਿਹੜੇ ਐਕਸ ਚੀਫ ਮਿਨਿਸਟਰ ਆ ਕੇਜਰੀਵਾਲ ਜਿਹੜੇ ਹੈਗੇ ਆ, ਉਹ ਟਵੀਟ ਕਰਕੇ ਇਹ ਕਹਿੰਦੇ ਆ ਵੀ ਬੜਾ ਰਿਸਪੌਂਸ ਮਿਲਿਆ ਹੈਗਾ ਆ ਜੀ, ਪੈਸੇ ਜਿਹੜੇ ਦਾਨ ਕਰ ਰਹੇ ਆ ਉਹਨਾਂ ਦੇ ਲਈ ਬੜਾ ਸ਼ੁਕਰੀਆ।
ਹੂੰ
ਹੁਣ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਲਓ ਵੀ ਪੰਜਾਬ ਸਰਕਾਰ ਇਸ ਵੇਲੇ ਕਿੰਨੇ ਵੱਡੇ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ।
ਅੱਛਾ ਜੀ। ਇਹ ਮੇਰੇ ਹਿਸਾਬ ਨਾਲ ਜਿਹੜਾ ਦਾਨ ਹੁੰਦਾ ਨਾ, ਉਹਦੇ ਵਿੱਚ ਰੇਟ ਨਹੀਂ ਮੁਕਾਉਣਾ ਚਾਹੀਦਾ ਵੀ ਤੁਸੀਂ 5 ਦਿਓ, 10 ਦਿਓ। ਇੱਦਾਂ ਹੋਣਾ ਚਾਹੀਦਾ ਸੀ ਵੀ ਜੇ ਕੋਈ ਪੰਚਾਇਤ ਲੱਗਦਾ ਆ ਉਹ ਪੰਜਾਬ ਦੇ ਹੱਕ 'ਚ ਆਉਣਾ ਚਾਹੁੰਦਾ ਤਾਂ ਦਾਨ ਕਰੇ। ਜਿੱਥੇ ਤੁਸੀਂ ਕਹਿੰਦੇ ਆ ਵੀ 5% ਰੇਟ ਹੀ ਫਿਕਸ ਕਰ ਦਿੱਤਾ, ਤਾਂ ਇਹ ਤਾਂ ਇੱਕ ਬੇਨਤੀ ਨਾ ਹੋਈ, ਮੇਰਾ ਖਿਆਲ ਹੁਕਮ ਹੀ ਹੋਇਆ ਫਿਰ ਤਾਂ।
ਦੇਖੋ, ਕੱਲ 2-3 ਦਿਨ ਤੋਂ ਨਿਊਜ਼ ਸੀਗੀ ਕਿ ਸੈਂਟਰ ਸਰਕਾਰ ਨੇ ਜਿਹੜੀ ਆ ਫਲੱਡ ਵਿਕਟਮਸ ਦੀ ਜਿਹੜੀ ਸੈਕੰਡ ਜਿਹੜੀ ਇੰਸਟਾਲਮੈਂਟ ਆ ਉਹ ਵੀ ਜਾਰੀ ਕਰ ਦਿੱਤੀ ਆ।
ਹੂੰ ਹੂੰ
ਠੀਕ ਹੈ ਜੀ, ਪੈਸੇ ਇਹਨਾਂ ਕੋਲ ਆਣੇ ਸੀਗੇ। ਵੈਸੇ ਤਾਂ ਪੰਜਾਬੀ ਲੋਕਾਂ ਨੇ ਜਾਂ ਪੰਜਾਬ ਦੇ ਜਿਹੜੀਆਂ ਸੋਸ਼ਲ ਜਿੰਨੀਆਂ ਵੀ ਹੈਗੀਆਂ ਸਮਾਜਿਕ ਜਥੇਬੰਦੀਆਂ ਹੈਗੀਆਂ, ਉਹਨਾਂ ਨੇ ਹੜ੍ਹ ਪੀੜਤਾਂ ਦੀ ਐਸੀ ਬਾਂਹ ਫੜੀ ਆ ਕਿ ਇੱਕ ਜੇ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਜਿਹੜਾ ਹੈ ਬਹੁਤਾਤ ਵੀ ਹੋ ਗਈ ਆ ਚੀਜ਼ਾਂ ਦੀ, ਔਰ ਸਟਿਲ ਹਜੇ ਤੱਕ ਜਾ ਰਹੇ ਆ। ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਕੀਤਾ ਸੀ ਵੀ 55 ਦੇ ਲਗਭਗ ਜਿਹੜੀਆਂ ਸੋਸ਼ਲ ਐਕਟੀਵਿਟੀਜ਼ ਹੈਗੀਆਂ ਆ, ਸੋਸ਼ਲ ਜਿਹੜੀਆਂ ਵੀ ਜਥੇਬੰਦੀਆਂ ਸਮਾਜਿਕ ਹੈਗੀਆਂ ਡਿਸਟ੍ਰਿਕਟ ਹੁਸ਼ਿਆਰਪੁਰ ਦੀਆਂ, ਉਹ ਆਪਣੇ ਫਲੱਡ ਵਿਕਟਮਸ ਜਿਹੜੇ ਏਰੀਆਜ਼ ਹੈਗੇ ਆ ਉਹਦੇ 'ਚ ਸਰਗਰਮ ਹੈਗੇ ਆ ਔਰ ਲੋਕਾਂ ਦੀ ਬੜੀ ਬਾਂਹ ਫੜੀ ਹੋਈ ਆ ਉਹਨਾਂ ਨੇ। ਸਰਕਾਰ ਦੀ, ਪੰਜਾਬ ਸਰਕਾਰ ਦੀ ਮਦਦ ਤਾਂ ਅਜੇ ਸ਼ੁਰੂ ਹੀ ਨਹੀਂ ਹੋਈ। ਸਰਕਾਰ ਨੇ ਤਾਂ ਉਹ ਲੈਂਡ ਪੂਲਿੰਗ ਜਿਹੜੀ ਦੂਸਰੇ ਦੇ ਜ਼ਮੀਨਾਂ ਐਕਵਾਇਰ ਕਰਨ ਦੇ ਇਵਜ਼ ਚ ਪਿੰਡਾਂ ਨੂੰ ਜਿਹੜੇ ਪੈਸੇ ਮਿਲੇ ਸੀ ਉਹਦੇ ਵਿੱਚੋਂ ਹੀ 5% ਲੈਣਾ ਸ਼ੁਰੂ ਕਰ ਦਿੱਤਾ।
ਠੀਕ ਹੈ ਜੀ। ਇੱਕ ਨਾ ਜਦੋਂ ਭਗਵੰਤ ਮਾਨ ਸਾਹਿਬ ਆਪੋਜੀਸ਼ਨ 'ਚ ਹੁੰਦੇ ਸੀ ਨਾ, ਤੇ ਮਨਪ੍ਰੀਤ ਬਾਦਲ ਦੀ ਬੜੀ ਇਹ ਗੱਲ ਕਹਿ ਕੇ ਛੇੜਦੇ ਹੁੰਦੇ ਸੀ ਵੀ ਖਜ਼ਾਨਾ ਕੀ ਹੈ, ਪੀਪਾ ਆ, ਪੀਪਾ ਆ। ਤੇ ਹੁਣ ਮੈਨੂੰ ਲੱਗਦਾ ਹੈ ਹੁਣ ਉਹਨਾਂ ਦੀ ਵਾਰੀ ਆ ਗਈ ਹੈ ਇਹਨਾਂ ਨੂੰ ਕਹਿਣ ਲਈ ਵੀ ਜੇ ਤੁਹਾਡਾ ਵੀ ਖਜ਼ਾਨਾ ਖਾਲੀ ਹੈ ਤਾਂ ਫਿਰ ਤੁਸੀਂ ਵੀ ਖਜ਼ਾਨਾ ਕਿਉਂ ਕਹਿੰਦੇ ਆ, ਪੀਪਾ ਹੀ ਕਹੋ।
ਇਹ ਵੈਸੇ ਜੇ ਆਪਾਂ ਦੇਖਿਆ ਜਾਵੇ ਨਾ ਤੇ ਹੁਣ ਇਹ ਪੀਪੇ ਤੋਂ ਵੀ ਛੋਟਾ ਇੱਕ ਉਹ ਡਾਲਡੇ ਦੇ ਡੱਬੇ ਆਉਂਦੇ ਹੁੰਦੇ ਸੀਗੇ ਨਾ, ਆਪਾਂ ਇਹਨੂੰ ਡੱਬਾ ਹੀ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ।
ਜੋ ਇਸ ਵੇਲੇ ਪੰਜਾਬ ਦਾ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਸਮਝ ਚੁੱਕਾ ਹੈ ਇਸ ਗੱਲ ਨੂੰ ਵੀ ਜਿਹੜੀ ਇਹ ਚੀਜ਼ ਹੈ ਔਰ ਜਿਹੜੇ ਇਹ ਸਰਕਾਰ ਦੇ ਦਾਅਵੇ ਹੈ, ਇਹ ਬਿਲਕੁਲ ਉਹਨਾਂ ਦੇ ਵੋਟਾਂ ਲੈਣ ਤੋਂ ਪਹਿਲਾਂ ਦੀ ਤਰ੍ਹਾਂ, ਪਹਿਲਾਂ ਜਿਹੜੇ ਲਗਾਏ ਗਏ ਨਾਅਰਿਆਂ ਦੀ ਤਰ੍ਹਾਂ ਸਿਰਫ ਹਵਾ ਦੇ ਵਿੱਚ ਹੈ।
ਹਾਂਜੀ।
ਜ਼ਮੀਨੀ ਪੱਧਰ ਤੇ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਹੈ, ਉਹ ਆਮ ਲੋਕਾਂ ਦੀ ਬਾਂਹ ਫੜਨ ਦੇ ਵਿੱਚ ਅਸਮਰੱਥ ਰਹੀ ਹੈ। ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਬਿਜਲੀ ਫ੍ਰੀ ਹੈ, ਸਭ ਕੁਝ ਫ੍ਰੀ ਦੇ ਨਾਂ ਦੇ ਉੱਤੇ।
ਹਾਂਜੀ।
ਬਿਜਲੀ ਡਿਪਾਰਟਮੈਂਟਸ ਦਾ ਤਾਂ ਇਸ ਵੇਲੇ ਦਿਵਾਲਾ ਨਿਕਲਿਆ ਪਿਆ ਹੈ, ਉਹਨਾਂ ਦੇ ਕੋਲ ਇਹਨੂੰ ਬਿਜਲੀ ਨੂੰ ਰੀਇਨਸਟੇਟ ਕਰਨ ਦੇ ਵਿੱਚ ਦੂਸਰਾ ਨਹੀਂ ਹੈ। ਅੱਜ ਕੱਲ੍ਹ ਉਹ WhatsApp group ਬਣ ਗਏ ਆ ਪੰਚਾਇਤਾਂ ਦੇ ਤਾਂ ਬਿਜਲੀ ਬੋਰਡ ਦੇ। ਮੈਂ ਵੀ 10-12 ਗਰੁੱਪਸ ਦੇ ਵਿੱਚ ਸ਼ਾਮਲ ਹੈਗਾ ਉਹ WhatsApp ਦੇ, ਔਰ ਉਹਦੇ 'ਚ ਡੇਲੀ ਇਹ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਹੁੰਦਾ, ਕਿਸੇ ਦੇ 13 ਘੰਟੇ ਤੋਂ ਕੱਟ ਆ, ਕਿਸੇ ਦੇ 12 ਘੰਟੇ ਤੋਂ ਕੱਟ ਆ।
ਹੂੰ ਹੂੰ
ਜਿਹੜੇ ਸੈਮੀ ਅਰਬਨ ਜਾਂ ਅਰਬਨ ਸਿਟੀਜ਼ ਹੈਗੀ ਆ, ਉੱਥੇ ਲਾਈਟ ਹੈ, ਪਰ ਪਿੰਡਾਂ ਦੇ ਵਿੱਚ ਲਾਈਟ ਦਾ ਬੜਾ ਮਾੜਾ ਹਾਲ ਹੈ।
ਹੂੰ ਹੂੰ
ਇਸੇ ਕਰਕੇ ਕਿਹਾ ਕਿ ਮੈਂ ਸੋਸ਼ਲੀ, ਇਕਨੋਮਿਕਲੀ ਤੇ ਪੋਲੀਟੀਕਲੀ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਨਾਲ ਇਸ ਵੇਲੇ ਦਬਾਅ ਹੇਠ ਹੈ ਔਰ ਇਸ ਕੰਡੀਸ਼ਨਸ ਨੂੰ ਮੇਨਟੇਨ ਰੱਖਣ ਦੇ ਵਿੱਚ ਅਸਫਲ ਹੋ ਰਹੀ।
ਇਹ ਜਿਹੜੇ ਤਰੀਕੇ ਲੈ ਕੇ ਆਉਂਦੇ ਨੇ, ਦੇਖੋ ਜੀ, ਪਹਿਲਾਂ ਫ੍ਰੀ ਕਿਹਾ, ਉਹ ਤਾਂ ਗੱਲ ਉਹੀ ਗੱਲ ਹੋ ਗਈ ਨਾ, ਇੱਕ ਚੁਟਕਲਾ ਹੁੰਦਾ ਸੀ ਵੀ ਜੇ ਫ੍ਰੀ ਕਹਿ ਤਾ, ਕਹਿੰਦਾ ਜਦ ਦੇਣੀ ਨਹੀਂ, ਜਦ ਆਣੀ ਨਹੀਂ ਤੇ ਫ੍ਰੀ ਕੀ ਆ ਤੇ ਪੈਸੇ ਕੀ ਆ ਨਾ, ਚਲੋ ਉਹ ਹੋ ਗਈ। ਤੇ ਬਾਕੀ ਜਿਹੜਾ ਇਹ ਤਰੀਕੇ, ਇਹ ਕੀ ਲੱਗਦਾ ਵੀ ਭਗਵੰਤ ਮਾਨ ਸਰਕਾਰ ਆਪਣੇ ਕੋਲੋਂ ਬਣਾਉਂਦੀ ਹੈ, ਇਹ 5% ਦਾ ਕੱਟ ਰੱਖਿਆ, ਕਿ ਜਾਂ ਫਿਰ ਜਿਹੜੇ IRS retire ਹੋਏ ਨੇ ਜਾਂ ਵਲੰਟੀਅਰ ਰਿਟਾਇਰ ਹੋਏ ਨੇ ਉਹਨਾਂ ਦੁਆਰਾ ਤਿਆਰ ਕੀਤੇ ਜਾਂਦੇ ਆ, ਜਿਹੜੇ ਕਿ ਆਪ ਉਹਨਾਂ ਦੇ ਸਾਰੇ ਮਾਡਲ ਜਿਹੜੇ ਦਿੱਲੀ ਵਿੱਚ ਫੇਲ ਹੋ ਚੁੱਕੇ ਨੇ?
ਦੇਖੋ, ਮਾਡਲ ਬੇਸ਼ੱਕ ਫੇਲ ਹੋ ਗਏ। ਅੱਜ ਸੁਖਪਾਲ ਖਹਿਰਾ ਜੀ ਨੇ ਇੱਕ ਟਵੀਟ ਕੀਤਾ, ਪੋਸਟ ਪਾਈ ਹੈ ਜੀ, ਤੁਹਾਨੂੰ ਮੈਂ ਦੱਸਦਾ ਫੇਲ ਹੋਣ ਦਾ ਕਾਰਨ। ਉਹ ਕਹਿੰਦੇ ਜੀ ਵੀ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ, ਗ੍ਰਹਿ ਵਿਭਾਗ ਕੌਣ ਕੰਟਰੋਲ ਕਰ ਰਿਹਾ, ਇਹ ਅੱਜ ਉਹਨਾਂ ਦੀ ਪੋਸਟ ਸੀ।
ਹੂੰ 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 ਹੂੰ
ਔਰ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਹੈਗਾ ਆ ਸੁਖਪਾਲ ਖਹਿਰਾ ਜੀ ਨੇ ਵੀ ਮੇਰੇ ਦੇ ਉੱਤੇ ਇੱਕ ਹੋਰ ਝੂਠਾ ਕੇਸ ਜਿਹੜਾ ਹੈ ਦਾਇਰ ਕਰਨ ਦੀ ਤਿਆਰੀ ਕਰ ਰਹੀ ਹੈ ਸਰਕਾਰ।
ਹੂੰ
ਉਹਨਾਂ ਨੇ ਇੱਕ ਲਿਸਟ ਵੀ ਜਾਰੀ ਕੀਤੀ ਹੈਗੀ ਆ, ਜਿਹਦੇ 'ਚ ਸੋਸ਼ਲ ਮੀਡੀਆ ਤੇ ਚੈਨਲਾਂ ਵਾਲੇ 5-6 ਜਿਹੜੇ ਸਰਕਾਰ ਨੂੰ ਦੀ ਪੂਰੀ ਤਰ੍ਹਾਂ ਨਾਲ ਆਲੋਚਨਾ ਕਰਦੇ ਆ, ਉਹ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਟਾਰਗੇਟ ਕੀਤਾ ਤੇ ਉਹਨਾਂ ਦੀ ਰੀਚ ਘਟਾਉਣ ਲਈ ਜਾਂ ਉਹਨਾਂ ਨੂੰ ਬੰਦ ਕਰਵਾਉਣ ਲਈ ਸਰਕਾਰ ਜਿਹੜੀ ਹੈ ਉਹ ਕੋਸ਼ਿਸ਼ਾਂ ਕਰ ਰਹੀ ਆ। ਉਹਨਾਂ ਇਹ ਕਿਹਾ ਵੀ ਇਹ ਯਕੀਨਨ ਭਗਵੰਤ ਮਾਨ ਨਹੀਂ ਹੈ, ਸੁਣਿਓ ਸਾਰੇ ਦਰਸ਼ਕ ਵੀ ਇਹ ਸੁਣ ਲੈਣ ਸੁਖਪਾਲ ਖਹਿਰਾ ਜੀ ਦਾ, ਕਿਉਂਕਿ ਆਪ ਦੇ ਮੁਹੰਮਦ ਇਰਸ਼ਾਦ ਦੀ ਅਗਵਾਈ ਹੇਠ 3 ਵਕੀਲਾਂ ਦੀ ਇੱਕ ਟੀਮ ਹੈ ਜਿਸ ਨੇ ਕੇਜਰੀਵਾਲ ਦੇ ਸਾਰੇ ਸਿਆਸੀ ਵਿਰੋਧੀਆਂ ਨੂੰ ਝੂਠੇ ਕੇਸਾਂ ਵਿੱਚ ਫਸਾਉਣ ਲਈ ਦਿੱਲੀ ਵਿੱਚ ਇੱਕ ਬਦਲਾਖੋਰੀ ਵਾਰ ਰੂਮ ਤਿਆਰ ਕੀਤਾ ਹੈ।
ਹੂੰ ਹੂੰ
ਕਹਿੰਦਾ ਇਰਸ਼ਾਦ ਤੇ ਹੋਰ ਵਕੀਲਾਂ ਨੂੰ ਏਜੀ ਦਫ਼ਤਰ ਵਿੱਚ ਐਡੀਸ਼ਨਲ ਐਡਵੋਕੇਟ ਜਨਰਲ ਵੱਲੋਂ ਵੀ ਨਿਯੁਕਤ ਕੀਤਾ ਗਿਆ, ਜਦ ਕਿ ਇਹਨੂੰ ਪਬਲਿਕਲੀ ਨਹੀਂ ਕੀਤਾ ਗਿਆ। ਇਹ ਸੁਖਪਾਲ ਖਹਿਰਾ ਜੀ ਦੋਸ਼ ਲਾ ਰਹੇ ਆ ਪਬਲਿਕਲੀ ਆਪਣੇ ਤੇ।
ਹੂੰ ਹੂੰ
ਉਹ ਕਹਿੰਦੇ ਵੀ ਇਸ ਤਰ੍ਹਾਂ 5 ਕੇਸ ਮੇਰੇ ਤੇ 5 ਮਹੀਨਿਆਂ 'ਚ ਬਣਾ ਕੇ ਮੈਨੂੰ 5-6 ਮਹੀਨੇ ਜੇਲ੍ਹ 'ਚ ਵੀ ਰੱਖਿਆ। ਹੁਣ 6 ਹੋਰ ਜਿਹੜੇ ਕਿ ਛੇਵਾਂ ਕੇਸ ਹੈ ਉਹ ਬਣਾਉਣ ਦੀ ਤਿਆਰੀ ਆ। ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਮੇਰੇ ਤੋਂ ਇਲਾਵਾ 8-10 ਹੋਰ ਆਗੂਆਂ ਦੀ ਸੂਚੀ ਹੈ ਜੋ ਕੇਜਰੀਵਾਲ ਦੀ ਹਿੱਟ ਲਿਸਟ ਵਿੱਚ ਹਨ। ਠੀਕ ਹੈ ਜੀ, ਇਹ ਸਾਰੇ ਦਾ ਸਾਰਾ ਜਿਹੜਾ ਹੁਣ ਜੇ ਆਪਾਂ ਇੱਥੇ ਭਗਵੰਤ ਮਾਨ ਦੀ ਗੱਲ ਕਰ ਲਈਏ, ਜੇ ਤੁਸੀਂ ਦੇਖੋ ਗ੍ਰਹਿ ਵਿਭਾਗ ਦੇ ਉੱਤੇ ਦਿੱਲੀ ਵਾਲਿਆਂ ਦਾ ਕੰਟਰੋਲ ਹੈ, ਤੇ ਫਿਰ ਇਹਦਾ ਮਤਲਬ ਭਗਵੰਤ ਮਾਨ ਹੁਣੀ ਤਾਂ ਫਿਰ ਸਿੱਠਣੀਆਂ ਦੇਣ ਨੂੰ ਹੀ ਰੱਖੇ ਹੋਏ ਆ, ਬਾਕੀ ਕੁਛ ਨਹੀਂ ਹੈਗਾ। ਜਿੰਨੀ ਆਸ ਭਗਵੰਤ ਮਾਨ ਤੇ, ਅੱਜ ਵੀ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਭਗਵੰਤ ਮਾਨ ਜੀ ਇੰਡੀਪੈਂਡੈਂਟ ਹੋ ਜਾਣ, ਦਿੱਲੀ ਦੇ ਦੂਸਰੇ ਤੋਂ ਬਾਹਰ ਨਿਕਲ ਆਉਣ, ਤਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਸਪੋਰਟ ਕਰਨ ਲਈ ਅੱਜ ਵੀ ਤਿਆਰ ਬੈਠੇ ਆ। ਪਰ ਉਹਨਾਂ ਦੀ ਮਜਬੂਰੀ ਕੀ ਆ ਸਾਡੇ ਸੀਐਮ ਸਾਹਿਬ ਦੀ, ਉਹ ਇਹਨਾਂ ਦੇ ਚੁੰਗਲ ਦੇ ਵਿੱਚੋਂ ਨਿਕਲ ਨਹੀਂ ਰਹੇ ਔਰ ਪੰਜਾਬ ਦਾ ਜਿਹੜਾ ਹੈ ਬੇੜਾ ਗਰਕ ਹੋ ਰਿਹਾ।
ਬਿਲਕੁਲ ਜੀ, ਜਦੋਂ ਇਹ ਆਮ ਆਦਮੀ ਪਾਰਟੀ ਜਾਂ ਦਿੱਲੀ 'ਚ ਆਈ ਸੀ, ਚਲੋ ਪੰਜਾਬ 'ਚ ਵੀ ਲੋਕਾਂ ਨੇ ਇਹਨਾਂ ਨੂੰ ਬਿਲਕੁਲ ਪੱਬਾਂ ਭਾਰ 92 ਸੀਟਾਂ ਤਾਂ ਕਦੀ ਕਿਸੇ ਨੂੰ ਦਿੱਤੀਆਂ ਹੀ ਨਹੀਂ ਮੈਨੂੰ ਲੱਗਦਾ ਅੱਜ ਤੱਕ ਇਤਿਹਾਸ ਵਿੱਚ ਕਿਤੇ। ਤੇ ਉਦੋਂ ਇਹ ਕਹਿੰਦੇ ਸੀ ਵੀ ਅਸੀਂ ਬਦਲਾਅ ਦੀ ਰਾਜਨੀਤੀ ਲਿਆਵਾਂਗੇ, ਬਦਲਾਖੋਰੀ ਦੀ ਨਹੀਂ। ਪਰ ਹੁਣ ਜਿੱਦਾਂ ਜੋ ਰਿਪੋਰਟਾਂ ਆ ਰਹੀਆਂ ਨੇ, ਜਿੱਦਾਂ ਸੁਖਪਾਲ ਸਿੰਘ ਖਹਿਰਾ ਪਹਿਲਾਂ ਇਹਨਾਂ ਦੇ ਨਾਲੇ ਸੀਗੇ, ਤੇ ਜੇ ਹੁਣ ਨਹੀਂ ਤੁਹਾਡੇ ਮਤ ਰਲੇ ਤੇ ਉਹ ਅਲੱਗ ਵੀ ਹੋ ਗਏ ਨੇ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਫੜ ਫੜ ਅੰਦਰ ਕਰੀ ਜਾਓ ਨਾ। ਸੋ ਇਹ ਕਹਿੰਦੇ ਸੀ ਵੀ ਸਾਨੂੰ ਦਿੱਲੀ ਦੇ ਵਿੱਚ ਗਲਤ ਕੇਸਾਂ 'ਚ ਫਸਾਇਆ ਜਾ ਰਿਹਾ, ਫੜ ਗਏ ਹੋਏ ਆ, ਤੇ ਹੁਣ ਇਹ ਵੀ ਉਹੀ ਸੇਮ ਹੀ ਤਰੀਕਾ ਅਪਣਾ ਰਹੇ ਨੇ, ਕਿਉਂਕਿ ਜਾਂ ਤਾਂ ਇਹ ਸਿੱਖ ਗਏ ਨੇ ਬਦਲਾਅ ਕਰਦੇ ਕਰਦੇ ਬਦਲਾਖੋਰੀ 'ਚ ਬਣ ਗਏ ਨੇ।
ਨਹੀਂ ਦੇਖੋ, ਪੰਜਾਬੀ ਨਾ ਪੰਜਾਬੀਆਂ ਨੂੰ ਗਲਤ ਵੈਸੇ ਸ਼ਬਦ ਜਿਹੜਾ ਹੈ ਉਹ ਗਲਤ ਜੱਜ ਕਰ ਗਏ। ਉਹਨਾਂ ਨੇ ਬਦਲਾ ਹੀ ਕਿਹਾ ਸੀਗਾ।
ਅੱਛਾ ਜੀ,
ਅਸੀਂ ਪੰਜਾਬੀ ਬਦਲੇ ਦੇ ਨਾਲ ਐੜਾ ਪੜ੍ਹਦੇ ਰਹੇ ਹਾਂ।
ਓਹੋ, ਠੀਕ ਹੈ।
ਅਸੀਂ ਬਦਲਾਅ ਨੂੰ ਸਮਝਦੇ ਰਹੇ ਹਾਂ, ਉਹ ਸੀਗਾ ਬਦਲਾ ਹੀ ਹੈ, ਹੋਰ ਕੁਛ ਨਹੀਂ ਸੀਗਾ ਅਸ਼ੋਕ ਜੀ। ਉਹ ਬਦਲਾ ਦੀ ਰਾਜਨੀਤੀ ਸੀਗੀ। ਪਰ ਬਦਲਾ ਦੇਖੋ, ਬਾਦਲ ਜਾਂ ਕਾਂਗਰਸੀ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ ਉਹ ਇੱਕ ਦੂਸਰੇ ਨਾਲ ਖਾਰ ਖਾਂਦੀਆਂ ਸੀਗੀਆਂ, ਇੱਕ ਦੋ ਲੀਡਰਾਂ ਨੂੰ ਟਾਰਗੇਟ ਕਰਦੀਆਂ ਸੀਗੀਆਂ। ਅੰਦਰੂਨੀ ਸੂਤਰ ਜਿਹੜੇ ਉਹ ਇਹ ਦੱਸਦੇ ਆ ਵੀ ਭਗਵੰਤ ਮਾਨ ਦੇ ਆਪਣੇ ਐਮਐਲਏ ਜਿਹੜੇ 15-16 ਆ, ਕਹਿੰਦੇ ਆ ਵੀ ਉਹਨਾਂ ਦੇ ਵੀ ਅਸਤੀਫੇ ਲਿਖਾ ਕੇ ਰੱਖੇ ਹੋਏ ਆ ਤੇ ਕਾਰਵਾਈ ਹੋ ਸਕਦੀ ਆ। ਹੁਣ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ 2-3 ਜਿਹੜੇ ਹੈਗੇ ਆ ਜ਼ੋਨ ਹੈਗੇ ਆ, ਜਿਹੜੇ ਵਿਧਾਨ ਸਭਾ ਹਲਕੇ ਹੈਗੇ ਆ, ਉਹਦੇ ਤੇ ਆਬਜ਼ਰਵਰ ਲਾ ਕੇ ਐਮਐਲਏਜ਼ ਦੀ ਪਾਵਰਸ ਜਿਹੜੀ ਆ ਉਹਨੂੰ ਘਟਾਉਣ ਦੀਆਂ ਇੱਕ ਨਵੀਂ ਲੈਟਰ ਜਾਰੀ ਹੋਈ ਆ, ਨਿਯੁਕਤੀਆਂ ਦੀ ਲੈਟਰ ਜਾਰੀ ਹੋਈ ਆ, ਜਿਹਦੇ ਨਾਲ ਐਮਐਲਏਜ਼ ਜਾਂ ਜਿਹੜੇ ਹਲਕਾ ਇੰਚਾਰਜ ਪਲੱਸ ਕੋਆਰਡੀਨੇਟਰ ਉਹਦਾ ਨਾਮ ਰੱਖ ਕੇ ਇਹ ਪਦਵੀਆਂ ਦਿੱਤੀਆਂ ਗਈਆਂ ਹੈ, ਜਿਸ ਤੋਂ ਸਪਸ਼ਟ ਹੈ ਕਿ ਭਗਵੰਤ ਮਾਨ ਦੇ ਜਿਹੜੇ ਜੁਗਲਬੰਦੀ ਸਟੇਜਾਂ ਤੇ ਦਿਸਦੀ ਆ, ਉਹਦੇ ਪਿੱਛੇ ਇੱਕ ਬਹੁਤ ਵੱਡਾ ਤੂਫਾਨ ਹੈ, ਬੜੀ ਉਥਲ ਪਥਲ ਹੋ ਚੁੱਕੀ ਹੈ ਔਰ ਪਿਛਲੇ ਪਾਸੇ, ਪਰਦੇ ਦੇ ਪਿਛਲੇ ਪਾਸੇ ਜਿਹੜਾ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਬਾਹਰ ਵੀ ਆ ਜਾਊਗਾ। ਉਸ ਹਿਸਾਬ ਨਾਲ ਇਹ ਲੋਕਾਂ ਤੇ ਹੀ ਬੰਦਸ਼ਾਂ ਜਾਂ ਮੀਡੀਆ ਤੇ ਬੰਦਸ਼ਾਂ ਨਹੀਂ ਲੱਗ ਰਹੀਆਂ, ਉਹਦੇ ਆਪਣੇ MLA ਜਾਂ ਜਿਹੜੇ ਆਪਣੇ ਲੀਡਰ ਜਿਹੜਾ ਵੀ ਬੋਲਦਾ ਉਹਦੇ ਵਿਰੁੱਧ ਜਿਹੜੀ ਹੈ ਉਹ ਕਾਰਵਾਈ ਹੁੰਦੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਦੀ ਉਦਾਹਰਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਬਿਲਕੁਲ ਜੀ, ਬਿਲਕੁਲ। ਮੈਂ ਉਹਨਾਂ ਦਾ ਹੀ ਗੱਲ ਕਰਨੀ ਸੀ ਅਗਲੀ, ਮੈਨੂੰ ਉਹਦੇ ਦਿਮਾਗ 'ਚ ਉਹਨਾਂ ਦਾ ਦੇਖ ਲਓ, ਕਹਿੰਦੀ ਵੀ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਆਪਾਂ ਤਾਂ ਚੰਗਾ ਲੱਭਿਆ ਸੀ, ਬੰਦਾ ਮਾੜਾ ਨਿਕਲਿਆ, ਦੱਸੋ।
ਦੇਖੋ ਭਾਜੀ, ਹੁਣ ਅਸ਼ੋਕ ਜੀ, ਪੰਜਾਬੀਆਂ ਨੇ ਵੀ ਤਾਂ ਭਗਵੰਤ ਮਾਨ ਚੰਗਾ ਹੀ ਲੱਭਿਆ ਸੀਗਾ, ਮਾੜਾ ਨਿਕਲ ਗਿਆ, ਤਾਂ ਹੁਣ ਇਹ 'ਚ ਸਾਡਾ ਕੀ ਕਸੂਰ ਹੈ ਜੀ?
ਸਹੀ ਹੈ, ਸਹੀ ਹੈ। ਇਹ ਉਹੀ ਤਾਂ ਬਹਾਨਾ ਲਾਤਾ ਵੀ ਉਹ ਮਤਲਬ ਉਹ ਤਾਂ ਆਇਆ ਵੀ ਕਿਉਂਕਿ ਉਹ ਕਿਸਾਨਾਂ ਦੇ ਨਾਲ ਖੜ ਗਿਆ ਸੀ, ਬਿਆਨ ਦੇਤਾ, ਤੇ ਉਹਦਾ ਵੀ ਕੋਈ ਪੁਰਾਣਾ ਸਰਾਣਾ ਕੇਸ ਖੋਲ੍ਹ ਕੇ ਦਵਾ ਦਵੇ ਉਹਦੇ ਤੇ ਵੀ ਉਹਨੂੰ ਕਹਿੰਦੇ ਵੀ ਸਜ਼ਾ ਕਰਾ ਕੇ ਜਾਂ ਅੰਦਰ ਕੀਤਾ ਜਾਣਾ। ਤੇ ਨਾਲ ਹੀ ਇੱਕ ਹਾਂਜੀ।
ਮੈਂ ਤੁਹਾਨੂੰ ਇਸੇ ਕਰਕੇ ਕਿਹਾ, ਜਿਹੜੀਆਂ ਅੰਦਰਲੀਆਂ ਕਨਸੋਆਂ ਆ ਉਹ ਇਹੀ ਹੈ ਵੀ ਜਿਹੜੇ ਭਗਵੰਤ ਮਾਨ ਦੀ ਪਿੱਠ ਪਿੱਛੇ ਜਿਹੜੀ ਪਾਰਟੀ ਦਾ ਰਸ਼ ਹੈਗਾ ਆ, ਜਿਹੜੇ ਪਾਰਟੀ ਦਾ ਜਿਹੜਾ ਕਮਰਾ ਹੈਗਾ ਆ ਇਹਨਾਂ, ਉਹਦੇ ਅੰਦਰ ਬੜੀ ਉਥਲ ਪੁਥਲ ਹੈ ਔਰ ਹੋ ਸਕਦਾ ਹੈ ਬਹੁਤ ਜਲਦ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਉਥਲ ਪੁਥਲ ਜਿਹੜੀ ਹੈ ਸਾਨੂੰ ਦੇਖਣ ਨੂੰ ਜ਼ਰੂਰ ਮਿਲੂਗੀ।
ਬਿਲਕੁਲ ਬਿਲਕੁਲ। ਇੱਕ ਮੈਂ ਹੋਰ ਵੀ ਦੇਖੀ ਸੀ ਇੰਟਰਵਿਊ ਜਿਹਦੇ ਵਿੱਚ ਮਨਦੀਪ ਸਿੰਘ ਮੰਨਾ ਜਿਹੜੇ ਨੇ ਨਾ, ਉਹ ਵੀ ਬੜਾ ਸਰਗਰਮ ਰਹਿੰਦੇ ਨੇ। ਉਹ ਕਹਿੰਦੇ ਵੀ ਅਗਰ ਸਰਕਾਰ ਬੈਕਫੁੱਟ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ ਤਾਂ ਫਿਰ ਅਸੀਂ ਆਪੇ ਹੱਲ ਕਰ ਦਿਆਂਗੇ।
ਤੇ ਕੋਈ ਤਾਂ ਬਹੁਤ ਆ। ਅੱਜ ਹੁਣ ਉਹ ਜਿਹੜੇ 5 ਸਾਲਾਂ ਬੱਚੇ ਦੇ ਕਤਲ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ, ਉੱਥੇ ਉਹਦਾ ਅੱਜ ਲਾਸਟ ਜਿਹੜੀ ਸੈਰਾਮਨੀ ਹੁੰਦੀ, ਉਹਦਾ ਭੋਗ ਸੀਗਾ ਬੱਚੇ ਦਾ, ਤੇ ਉੱਥੇ ਬੜੀਆਂ ਜਥੇਬੰਦੀਆਂ ਹੋਈਆਂ, ਸ਼ਹਿਰ ਦੇ ਵਿੱਚ ਉਹਨਾਂ ਨੇ ਕੱਢਿਆ।
ਹਾਂਜੀ। ਹੂੰ ਹੂੰ।
ਉੱਥੇ ਬੜੇ ਬੜੇ ਉਹ ਦੂਸਰੇ ਆਏ ਆ, ਇੱਕ ਉਹ ਜਿਹੜੇ ਸਮਾਜ ਸੇਵੀ ਜਿਹੜੇ ਬਹੁਤ ਦੂਸਰੇ ਹੈਗੇ ਆ, ਆਈ ਫੋਰਗੇਟ ਦਾ ਨੇਮ, ਕੀ ਨਾਮ ਉਹਨਾਂ ਦਾ, ਜਿਹੜੇ ਭਗਵੰਤ ਮਾਨ, ਲੱਖਾ ਸਿਧਾਣਾ।
ਲੱਖਾ ਸਿਧਾਣਾ, ਇੱਕ ਲੱਖਾ ਸਿਧਾਣਾ, ਮੇਰਾ ਲੱਖਾ ਸਿਧਾਣਾ ਤੇ ਹੂੰ।
ਦੇਖੋ, ਲੱਖਾ ਸਿਧਾਣਾ ਜੀ ਇਹ ਕਹਿ ਰਹੇ ਸੀਗੇ ਅੱਜ ਵੀ ਪੰਜਾਬ ਸਰਕਾਰ ਦੀ ਜਿਹੜੀ ਚੁੱਪੀ ਹੈ ਉਹ ਬਹੁਤ ਹੀ ਜਿਹੜੀ ਮੰਦਭਾਗੀ ਹੈ ਇਸ ਮਾਮਲੇ ਦੇ ਉੱਤੇ। ਦੇਖੋ, ਅਸੀਂ ਕੱਢ ਨਹੀਂ ਕਿਸੇ ਨੂੰ ਵੀ ਸਕਦੇ,
ਹਾਂਜੀ।
ਜਿਹੜਾ ਕਿਸੇ ਨੂੰ ਤੋਰ ਦੇਣਾ ਜਾਂ ਜ਼ਬਰਦਸਤੀ ਕਰ ਦੇਣਾ। ਉਹ ਕਹਿੰਦੇ ਸੀ ਵੀ ਅੱਜ ਤੱਕ ਅਜਿਹੀ ਪਾਲਿਸੀ ਕਿਉਂ ਨਹੀਂ ਬਣੀ। ਹੁਣ ਜੇ ਤੁਸੀਂ ਆਧਾਰ ਕਾਰਡ ਦੀ ਗੱਲ ਕਰਦੇ ਆ, ਦੇਖੋ ਕੁਛ ਤਾਂ ਪੋਲੀਟੀਕਲ ਬੰਦਿਆਂ ਦੇ ਇਫੈਕਟ ਦੇ ਨਾਲ ਪੰਚਾਇਤ ਤਸਦੀਕ ਕਰ ਦਿੰਦੇ ਆ, ਪਰ ਇਹਦੇ ਵਿੱਚ ਅਸ਼ੋਕ ਜੀ ਮੈਂ ਸਟੱਡੀ ਕਰਦਾ ਪਿਆ ਵਾਂ, ਸ਼ਾਇਦ ਅਗਲੀ ਕਿਸ਼ਤ ਅਸੀਂ ਨਾ ਇਹ ਪ੍ਰਵਾਸੀਆਂ ਦੇ ਆਧਾਰ ਕਾਰਡ ਕਿੱਦਾਂ ਬਣਦੇ ਆ, ਇਹਦੇ 'ਚ ਸਭ ਤੋਂ ਵੱਡਾ ਹੱਥ ਜਿਹੜਾ ਹੈਗਾ ਨਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਹੈਗਾ, ਜਿਹੜੇ ਪਿੰਡਾਂ ਦੇ ਵਿੱਚ ਪਸ਼ੂ ਹਸਪਤਾਲ ਖੋਲ੍ਹੇ ਗਏ ਆ ਨਾ, ਉਹ ਇੱਕ ਕਰਪਸ਼ਨ ਦੇ ਅੱਡੇ ਦੇ ਤੌਰ ਤੇ ਬੜੇ ਉੱਭਰੇ ਆ ਔਰ ਉਹ ਵੇਰੀਫਾਈ ਕਰਦੇ ਰਹੇ ਆ ਪੈਸੇ ਲੈ ਕੇ, ਤਾਂ ਆਧਾਰ ਕਾਰਡ ਇਹਨਾਂ ਦੇ ਪ੍ਰਵਾਸੀਆਂ ਦੇ ਬਣਦੇ ਰਹੇ ਆ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਨਹੀਂ, ਆਪਾਂ ਵੀ ਜਦੋਂ ਪੜ੍ਹਦੇ ਹੁੰਦੇ ਸੀਗੇ, ਇਹਨਾਂ ਕੋਲੋਂ ਅਟੈਸਟਡ ਤਾਂ ਕਰਾ ਲੈਂਦੇ ਹੁੰਦੇ ਸੀ, ਉਸ ਵੇਲੇ ਤਾਂ ਪੈਸੇ ਪੂਸੇ ਲੈਂਦੇ ਨਹੀਂ ਸੀ। ਹੁਣ ਮੈਨੂੰ ਲੱਗਦਾ ਉਹੀ ਵੀ ਪੈਸੇ ਲੈ ਕੇ ਵੈਰੀਫਾਈ ਕਰ ਦਿੰਦੇ ਵੀ ਬੰਦਾ ਪਿਛਲੇ 2-4 ਸਾਲ ਤੋਂ ਇੱਥੇ ਰਹਿ ਰਿਹਾ ਵਾ ਤਾਂ ਆਧਾਰ ਕਾਰਡ ਬਣ ਰਿਹਾ, ਕਿਉਂਕਿ ਹੁਣ
ਮੈਂ ਕਿਹਾ ਜੀ ਹੁਣ ਤਾਂ ਬੜੀ ਦੂਸਰੀ ਹੋ ਗਈ ਆ।
ਹੂੰ ਹੂੰ
ਤੁਸੀਂ ਇੱਕ ਦੇਖੋ ਵੀ ਆਪਾਂ ਫਸਟ ਜਿਹੜੇ ਆਪਾਂ ਪ੍ਰੋਗਰਾਮ ਪਹਿਲਾਂ ਕੀਤਾ ਸੀ, ਸਾਡਾ ਥਰਡ ਆ, ਉਹਦੇ ਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਦੋਂ ਪੁਲਿਸ ਨੇ ਇਸ ਕਾਂਡ ਤੋਂ ਬਾਅਦ ਰੇਡ ਕੀਤੀ ਆ ਉਸ ਭੀਮ ਦੇ ਨਗਰ ਦੇ ਵਿੱਚ, ਉਹਦੇ ਚ 2 ਦਰਜਨ ਦੇ ਕਰੀਬ ਬਿਹਾਰ ਜਾਂ ਯੂਪੀ ਦੇ ਵਿੱਚ ਜਿਹੜੇ ਭਗੌੜੇ ਆਏ ਉਹ ਸੀਗੇ, ਉਹ ਫਰਾਰ ਹੋਏ ਆ।
ਹੂੰ
ਯੂਪੀ ਦੇ ਵਿੱਚ ਜਿਹੜੇ ਭਗੌੜੇ ਸੀਗੇ, ਉਹ ਆਪਣੇ ਅਦਿੱਤਿਆਨਾਥ ਜੀ ਦਾ ਬਿਆਨ ਸੀਗਾ ਵੀ ਜਾਂ ਤਾਂ ਛੱਡ ਜਾਓ ਯੂਪੀ ਤੇ ਜਾਂ ਫਿਰ ਗੋਲੀ ਖਾਣ ਨੂੰ ਤਿਆਰ ਹੋ ਜਾਓ।
ਹੂੰ ਹੂੰ
ਉਹ ਇੱਧਰ ਆ ਗਏ ਸੀ। ਇਸ ਤਰ੍ਹਾਂ ਦੇ ਖਰੇ ਕਿੰਨੇ ਕੁ ਹੈਗੇ ਆ ਜਿਹੜੇ ਆਧਾਰ ਕਾਰਡ ਬਣਾ ਗਏ ਆ ਇਸ ਤਰ੍ਹਾਂ ਦੇ ਮਿਲੀ ਭੁਗਤ ਦੇ ਨਾਲ, ਤੇ ਉਹ ਕ੍ਰਾਈਮ ਹੈ। ਆਪਾਂ ਸਾਰੀ ਕੌਮ ਨੂੰ ਦੋਸ਼ ਨਹੀਂ ਦਿੰਦੇ ਹੈਗੇ ਆ, ਅੱਛੇ ਵੀ ਹੈਗੇ ਆ, ਚੰਗੇ ਵੀ ਹੈਗੇ ਆ, ਜਿਹੜੇ ਆਪਣੀ ਮਿਹਨਤ ਵੀ ਕਰਦੇ ਹੈਗੇ ਆ, ਪਰ ਕੁਛ ਜਿਹੜੇ 1% ਜਾਂ 2% ਜਿਹੜੇ ਕ੍ਰਿਮੀਨਲ ਆ, ਉਹਦੇ ਨਾਲ ਸਾਰੀ ਕੌਮ ਬਦਨਾਮ ਹੋ ਜਾਂਦੀ ਆ।
ਹੂੰ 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 ਬਿਲਕੁਲ ਜੀ, ਬਿਲਕੁਲ। ਬਾਕੀ ਨਾ ਜੇ ਆਪਾਂ ਸਰਕਾਰ ਦੀ ਹੀ ਗੱਲ ਕਰੀਏ ਤੇ ਨਾਲ ਦੇ ਨਾਲ ਸਾਡੇ ਆਪਣੇ ਲੋਕਾਂ ਦੀ ਵੀ ਗਲਤੀਆਂ ਹੈ, ਕਿਉਂਕਿ ਜਦੋਂ ਅਸੀਂ ਕਮਰਾ ਕਿਰਾਇਆ ਘਰ ਕਿਰਾਏ 'ਤੇ ਦਿੰਦੇ ਹਾਂ ਜਾਂ ਆਪਾਂ ਜੋਬ 'ਤੇ ਰੱਖਦੇ ਹਾਂ ਜਾਂ ਕੁਛ ਸਮਾਨ ਕਿਸੇ ਕੋਈ ਦੁਕਾਨ ਖੋਲ੍ਹਦਾ ਵਾ, ਉਹਦੀ ਕੋਈ ਪੁਲਿਸ ਵੈਰੀਫਿਕੇਸ਼ਨ ਜਾਂ ਕੁਛ ਨਹੀਂ ਕਰਵਾਉਂਦੇ। ਸਿੱਧੇ ਇੱਦਾਂ ਆਇਆ ਬੰਦਾ, ਦੂਜੇ ਦਿਨ ਇਹ ਮੇਰੇ ਚਾਚੂ ਕਾ ਬੇਟਾ ਹੈ, ਚਾਚੂ ਤਾਂ ਪਤਾ ਨਹੀਂ ਕੀ ਕਹਿੰਦੇ ਹੁੰਦੇ ਉਹ, ਮੇਰਾ ਚਾਚਾ ਕਾ ਬੇਟਾ ਹੈ, ਅਤੇ ਉਹਨੂੰ ਕੰਮ 'ਤੇ ਰੱਖ ਲੈਂਦੇ ਹਾਂ। ਅਤੇ ਇਹ ਕਦੋਂ ਹਟਾਂਗੇ ਆਪਾਂ?
ਇਹੀ ਚੀਜ਼ ਹੈ, ਤੁਹਾਨੂੰ ਯਾਦ ਹੋਣਾ, ਤੁਸੀਂ ਵੈਸੇ ਵੀ ਛੋਟੇ ਛੋਟੇ ਸੀਗੇ, ਤੇ ਜਿਹੜੀ ਲੇਬਰ ਹੈ ਇਹਨਾਂ ਨੂੰ ਲੁਧਿਆਣੇ ਸਟੇਸ਼ਨ ਤੋਂ ਹਾਰ ਪਾ ਕੇ ਲਿਆਂਦੇ ਹੁੰਦੇ ਸੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਅੱਵਲ ਤਾਂ ਪਹਿਲਾਂ ਪਹਿਲਾਂ ਜਦੋਂ ਅਸੀਂ ਵੀ ਛੋਟੇ ਸੀ, ਮੈਂ ਤੁਹਾਡੇ ਤੋਂ ਉਮਰ ਤੋਂ ਵੱਡਾ ਆ, ਤਾਂ ਗੱਡੀ ਕਰਕੇ ਯੂਪੀ ਨੂੰ ਜਾਣਾ ਤੇ ਉੱਥੇ ਜਾ ਕੇ ਸੈਟਲਮੈਂਟ ਕਰਕੇ ਆਣੀ ਆ ਵੀ ਤੁਸੀਂ ਜਿਹੜੀ ਲੇਬਰ ਹੈ ਇਹਨਾਂ ਦਿਨਾਂ ਦੇ ਵਿੱਚ ਆਣੀ ਆ।
ਹੂੰ ਹੂੰ
ਅਸੀਂ ਇਨਵਾਈਟ ਤਾਂ ਉਹਨੂੰ ਆਪ ਕਰਦੇ ਸੀ। ਦੇਖੋ, ਪ੍ਰਵਾਸ ਜਿਹੜਾ ਹੈ ਇਹਨੂੰ ਰੋਕਿਆ ਨਹੀਂ ਜਾ ਸਕਦਾ। ਪ੍ਰਵਾਸ ਜਿਹੜਾ ਹੈ ਇਹ ਠੋਸ ਸਮਾਜ ਦੀ ਜਿਹੜੀ ਹੈ ਉਹ ਬੜੀ ਨਹੀਂ ਹੈ, ਪਰ ਉਹਦੇ ਲਈ ਜਿਹੜੇ ਨਿਯਮ, ਰੂਲਸ ਐਂਡ ਰੈਗੂਲੇਸ਼ਨਸ ਹੈ, ਤੁਸੀਂ ਹੁਣ ਸਾਡੇ ਹਿਮਾਚਲ ਹੈਗਾ ਨਾਲ ਹੈ, ਹਰਿਆਣਾ ਹੈਗਾ ਆ, ਇਹ ਅਰੁਣਾਚਲ ਪ੍ਰਦੇਸ਼ ਹੈ, ਉਹਨਾਂ ਦੇ ਵਿੱਚ ਸਰਕਾਰ ਨੇ ਕਿਸ ਤਰ੍ਹਾਂ ਆਪਣੀ ਕੀਤੀ ਹੋਈ ਆ, ਉੱਥੇ ਕਿਉਂ ਨਹੀਂ ਇਲੀਗਲ ਤੌਰ ਤੇ ਬੰਦਾ ਰਹਿ ਸਕਦਾ? ਕਿਉਂਕਿ ਸਰਕਾਰ ਜਿਹੜੀ ਹੈ ਉਹਨੇ ਨਜ਼ਰ ਰੱਖੀ ਹੋਈ ਹੈ, ਜਾਂ ਉਹਦੀਆਂ ਜਿਹੜੀ ਟੀਮਸ ਹੈਗੀਆਂ, ਜਿਹਦੇ ਉਹਦੇ ਡਿਪਾਰਟਮੈਂਟਸ ਹੈਗੇ ਆ, ਉਹ ਨਹੀਂ ਕਿਸੇ ਨੂੰ ਵੀ ਰਹਿਣ ਦਿੰਦੇ। ਸਾਡੇ ਕੀ ਹੋ ਰਿਹਾ, ਸਾਡੇ ਪਤਾ ਹੀ ਨਹੀਂ ਲੱਗਦਾ ਕੌਣ ਕਿਹੜਾ ਕਿੱਥੇ ਰਹੀ ਜਾਂਦਾ, ਜਦ ਕਿ ਇਹਦੇ ਲਈ ਬਕਾਇਦਾ ਬੜੇ ਨਿਯਮ ਹੈਗੇ ਆ ਵੀ ਜਿਹਨੇ ਵੀ ਬੰਦੇ ਨੇ ਰੱਖਣਾ, ਜਿਹਨੇ ਵੀ ਇੱਥੇ ਆ ਕੇ ਰਹਿਣਾ, ਉਹਨੇ ਆਪਣਾ ਇੱਕ ਇਕਰਾਰਨਾਮਾ ਬਣਾਉਣਾ ਜਿਹਦੇ ਘਰ 'ਚ ਰਹਿਣਾ, ਫਿਰ ਆਪਣਾ ਉਹਨੇ ਆਧਾਰ ਕਾਰਡ ਦੇਣਾ, ਫਿਰ ਪੁਲਿਸ ਨੂੰ ਇਨਫੋਰਮ ਕਰਨਾ, 15 ਦਿਨਾਂ ਦੇ ਅੰਦਰ ਅੰਦਰ ਪੂਰਾ ਐਡਰੈਸ ਕਿਰਾਏਦਾਰ ਦਾ ਵੀ ਤੇ ਦੂਸਰੇ ਦੇ, ਇਸ ਤਰ੍ਹਾਂ ਦੇ ਨਿਯਮ ਹੈਗੇ ਆ। ਔਰ ਮੈਂ ਤਕਰੀਬਨ ਤਕਰੀਬਨ 6 ਥਾਣਿਆਂ ਦੇ ਵਿੱਚ ਵੈਰੀਫਾਈ ਕਰ ਚੁੱਕਾ, ਜਿਹੜੇ SHOs ਲੱਗੇ ਆ, ਉਹ ਕਹਿੰਦੇ ਵੀ ਜਦੋਂ ਸਾਨੂੰ ਚਿੱਠੀ ਆ ਜਾਂਦੀ ਆ ਉਦੋਂ ਅਸੀਂ ਆਪਣੇ MCs ਨੂੰ ਜਿਹੜੇ ਵਾਰਡ ਦੇ ਉਹਨਾਂ ਨੂੰ ਕਹਿ ਦਈਦਾ, ਉਹਦੇ ਚੋਂ 2-4 ਆ ਜਾਂਦੇ ਆ, ਬਾਕੀ 90% ਤਾਂ ਇਲੀਗਲ ਤੌਰ ਤੇ ਹੀ ਰਹੀ ਜਾਂਦੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਨਹੀਂ ਥਾਣੇ ਦੇ ਵਿੱਚ।
ਤੇ ਹੁਣ ਇੱਕ ਇੱਕ ਆਖਰੀ ਮੇਰਾ ਇੱਕ ਸਵਾਲ ਇਹ ਵੀ ਸੀਗਾ ਵੀ ਜਿੱਦਾਂ ਹੁਣ ਚਲੋ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਇਹ ਮੁਹਿੰਮ ਚੱਲੀ ਆ, ਤੇ ਮੰਨ ਲਓ ਵੀ ਸਾਰੇ ਪ੍ਰਵਾਸੀ ਜਾਂ ਬਹੁਤ ਸਾਰੇ ਬਹੁਤ ਗਿਣਤੀ ਪ੍ਰਵਾਸੀ ਜਿਹੜਾ ਅਗਰ ਪੰਜਾਬ ਛੱਡ ਕੇ ਚੱਲ ਜਾਂਦੇ ਆ, ਤਾਂ ਕੀ ਪੰਜਾਬ ਇਸ ਗੱਲ ਲਈ ਰੈਡੀ ਆ? ਕੀ ਪੰਜਾਬ ਦਾ ਨੌਜਵਾਨ ਇਸ ਗੱਲ ਲਈ ਰੈਡੀ ਆ ਵੀ ਜਿਹੜੇ ਉਹ ਕੰਮ ਛੱਡ ਕੇ ਜਾਣਗੇ, ਜੋ ਖਲਾਅ ਪਏਗਾ, ਉਹ ਕੀ ਆਪਾਂ ਪੰਜਾਬੀ ਉਹ ਕੰਮ ਕਰਨ ਨੂੰ ਤਿਆਰ ਆ?
ਦੇਖੋ, ਕੱਲ ਇੱਕ ਪੰਜਾਬੀ ਨੇ ਨਾ ਰੇਹੜੀ ਲਗਾਈ ਉੱਥੇ ਮਿਰਚਾਂ ਦੀ ਹੁਸ਼ਿਆਰਪੁਰ ਮੰਡੀ ਦੇ ਵਿੱਚ।
ਹੂੰ ਹੂੰ ਹੂੰ
ਉਹਦੇ ਕੋਲੋਂ ਮਿਰਚ ਨਹੀਂ ਕੋਈ ਖਰੀਦਣ ਗਿਆ ਯਾਰ। ਉਹ ਗੋਭੀ ਬਾਕੀ 50 ਰੁਪਏ ਵੇਚਦੇ ਸੀ, ਉਹ 35 ਰੁਪਏ ਵੇਚਦਾ ਸੀ, ਉਹਦੀ ਗੋਭੀ ਨਹੀਂ ਵਿਕੀ। ਅਸੀਂ ਵੀ ਇਹਨਾਂ ਤੇ ਲੱਗ ਗਏ ਵਾਂ।
ਹੂੰ ਹੂੰ
ਸੈਕੰਡਰੀ ਗੱਲ ਜਿਹੜੀ ਖਲਾਅ ਦੀ ਹੈਗੀ ਆ, ਇਹਦੇ ਰੈਸੀਪ੍ਰੋਕਲ ਰਿਜ਼ਲਟਸ ਵੀ ਆ ਸਕਦੇ ਆ। ਬਹੁਤ ਸਾਰੇ ਪੰਜਾਬੀ ਦੂਜੇ ਸਟੇਟਸ ਜਾ ਕੇ ਵੀ ਆਪਣੇ ਬੜੇ ਬੜੇ ਬਿਜ਼ਨਸ ਕਰ ਰਹੇ ਆ। ਜੇ ਅਸੀਂ ਜ਼ਬਰਦਸਤੀ ਕੱਢਾਂਗੇ, ਮੇਬੀ ਉਹਨਾਂ ਦਾ ਵੀ ਉਹਦੇ ਤੇ ਵੀ ਅਸਰ ਪਊਗਾ।
ਹੂੰ ਹੂੰ
ਹੁਣ ਪ੍ਰਵਾਸ ਤਾਂ ਦੇਖੋ ਵਿਦੇਸ਼ਾਂ 'ਚ ਵੀ ਆ। ਤੁਸੀਂ ਵਿਦੇਸ਼ਾਂ 'ਚ ਤੁਸੀਂ ਵੀ ਸੈਟਲ ਹੋਏ ਆ ਜਾ ਕੇ, ਤੁਸੀਂ ਬਕਾਇਦਾ ਫੀਸਿਸ ਭਰੀਆਂ, ਟੈਸਟ ਦਿੱਤੇ ਆ, ਡਰਾਈਵਿੰਗ ਈਵਨ ਲਾਇਸੈਂਸ ਲੈਣ ਲਈ ਮੈਨੂੰ ਉਮੀਦ ਹੈ ਵੀ ਤੁਸੀਂ ਬਹੁਤ ਸਾਰੇ ਟੈਸਟ ਦਿੱਤੇ ਹੋਣੇ, ਫੀਸ ਭਰੀ ਹੋਣੀ ਆ।
ਬਿਲਕੁਲ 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 ਬਿਲਕੁਲ।
ਤੁਹਾਡਾ ਘਰ ਦਾ ਟੈਸਟ ਹੈ, ਤੁਹਾਡੀ ਪੇਮੈਂਟ ਦਾ ਜਿਹੜੇ ਕਟੌਤੀਆਂ ਆ, ਉਹ ਸਾਰੀਆਂ ਇੱਕ ਲੜੀ ਚ ਪਰੋ ਹੋਈਆਂ ਆ।
ਹੂੰ
ਸਾਡੇ ਇਹ ਜਿਹੜਾ ਹਜੇ ਲੜੀ ਚ ਪਰੋ ਨਹੀਂ ਹੋਇਆ, ਇਸ ਕਰਕੇ ਜਿਹੜਾ ਹੈ ਇਹਦੇ ਵਿੱਚ ਜਿਹੜਾ ਖਲਾਅ ਪੈਣਾ ਉਹ ਬਹੁਤ ਮੁਸ਼ਕਲ ਹੈ, ਕਿਉਂਕਿ ਜਿਹੜੇ ਲੋਕ ਜ਼ਿਮੀਂਦਾਰ ਵੱਡੇ ਹੈਗੇ ਆ, ਉਹਨਾਂ ਨੂੰ ਅੱਗੇ ਮਜ਼ਦੂਰੀ ਦੀ ਲੋੜ ਪੈਣੀ ਆ। ਪੰਜਾਬੀ ਜਿਹੜੇ ਹੈਗੇ ਆ, ਉਹ ਟਰੈਕਟਰਾਂ ਦੇ ਉੱਤੇ ਬੈਠ ਕੇ ਤੇ ਹੁਣ ਬੁਲਟ ਮੋਟਰਸਾਈਕਲ ਦੀਆਂ ਗੇੜੀਆਂ ਤੇ ਜ਼ਿਆਦਾ ਸ਼ੌਕੀਨ ਹੋ ਗਏ ਆ, ਖੇਤਾਂ 'ਚ ਕੰਮ ਘੱਟ ਕਰਦੇ ਆ। ਇਹ ਜਿਹੜਾ ਖਲਾਅ ਜੇ ਪੈ ਜਾਂਦਾ ਜਾਂ ਖਾਲੀ ਹੋ ਜਾਂਦਾ ਪੰਜਾਬ ਇਹਨਾਂ ਤੋਂ, ਜਾਂ 50% ਵੀ ਹੋ ਜਾਂਦੇ ਆ, ਤਾਂ ਲੇਬਰ ਜਿਹੜੀ ਆ ਅਤਿਅੰਤ ਮਹਿੰਗੀ ਵੀ ਮਿਲੂਗੀ ਤੇ ਮੁਸ਼ਕਲ ਨਾਲ ਵੀ ਮਿਲੂਗੀ। ਮੈਂ ਇੱਕ ਛੋਟੀ ਜਿਹੀ ਹੋਰ ਉਦਾਹਰਣ ਦਿੰਦਾ।
ਹੂੰ ਹੂੰ
ਕਣਕ ਵੱਢਦੇ ਸੀਗੇ ਤੇ ਅਸੀਂ ਕਣਕ ਦੀ ਵਾਢੀ ਦੀ ਨਾ ਕਵਰੇਜ ਲਈ ਮੈਂ ਜਾ ਰਿਹਾ ਸੀ ਆਪਣੀ ਨਿਊਜ਼ਪੇਪਰ ਵੱਲੋਂ, ਤੇ ਤਾਸ਼ ਖੇਡਦੇ ਸੀ ਬੰਦੇ ਸੀਗੇ ਵੀ ਤੁਸੀਂ ਰਸਤੇ 'ਚ, ਮੈਂ ਕਿਹਾ ਵੀ ਤੁਸੀਂ ਵੀ ਕਣਕ ਕੁਣਕ ਵੱਢ ਲਓ, ਸਾਰੇ ਪ੍ਰਵਾਸੀ ਮਜ਼ਦੂਰ ਲੱਗੇ। ਉਹਨਾਂ ਦਾ ਜਵਾਬ ਪਤਾ ਕੀ ਸੀ ਅਸ਼ੋਕ ਜੀ?
ਹਾਂਜੀ।
ਉਹਨਾਂ ਦਾ ਜਵਾਬ ਇਹ ਸੀ, ਇਹਨਾਂ ਨੂੰ ਤਾਂ ਦਾਣੇ ਮਿਲਣੇ ਨਹੀਂ ਆ, ਸਾਨੂੰ ਤਾਂ ਦਾਣੇ ਮਹੀਨੇ ਬਾਅਦ ਮਿਲੇ ਹੀ ਜਾਣੇ ਆ ਸਰਕਾਰ ਵੱਲੋਂ, ਉਹਨੇ ਕੰਮ ਕਿੱਦਾਂ ਕਰਨਾ?
ਅੱਛਾ, ਚਲੋ ਇੱਕ
ਇਹ ਮੇਰੇ ਨਾਲ ਬੀਤੀ ਹੋਈ ਗੱਲ ਹੈ ਔਰ ਮੇਰੇ ਕਵਰੇਜ ਦੇ ਦੌਰਾਨ ਦੀ ਗੱਲ ਵਾ।
ਹੂੰ
ਮੈਂ ਹੁਣ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦਾ।
ਤੇ ਕਮਾਲ ਵਾਲੀ ਗੱਲ ਆ ਵੀ ਪੰਜਾਬੀ ਕੌਮ ਜਿਹੜੀ ਕਿ ਮਿਹਨਤਕਸ਼ੀ ਮੰਨੀ ਜਾਂਦੀ ਸੀ, ਜਿਹੜੀ ਕਦੀ ਮੰਗ ਕੇ ਖਾਣ ਵਾਲੀ ਸੀਗੀ, ਉਹਨਾਂ ਨੂੰ ਸਰਕਾਰਾਂ ਨੇ ਇੰਨਾ ਮਤਲਬ ਲਾਚਾਰ ਬਣਾਤਾ ਵੀ ਫ੍ਰੀ ਤੇ ਹੀ ਲਾਤਾ ਵੀ ਆਟਾ ਵੀ ਮਿਲ ਜਾਣਾ, ਦਾਲ ਵੀ ਮਿਲ ਜਾਣੀ ਆ, ਬਿਜਲੀ ਵੀ ਮਿਲ ਜਾਣੀ ਆ, ਸਭ ਕੁਝ ਫ੍ਰੀ ਮਿਲਣਾ, ਤੁਹਾਨੂੰ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ। ਇਹ ਜਿਹੜੀ ਦੇਖੋ ਨੌਕਰੀਆਂ ਮੰਗਣ ਦੇ ਵੱਲ ਤੋਂ ਧਿਆਨ ਹਟਾਉਣ ਲਈ ਮੁਫਤ ਦਾ ਜਿਹੜਾ ਲੋਲੀਪੌਪ ਉਹ ਦਿੱਤਾ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਦੀਪਕ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਰ ਹਫਤੇ ਸਾਡੇ ਲਈ ਟਾਈਮ ਕੱਢਦੇ ਹੋ ਤੇ ਸਾਡੇ ਦਰਸ਼ਕਾਂ ਤੱਕ ਬਹੁਤ ਹੀ ਜਿਹੜੀਆਂ ਜਾਣਕਾਰੀਆਂ ਵਿਦ ਡਾਟਾ ਤੁਸੀਂ ਪੇਸ਼ ਕਰਦੇ ਹੋ। ਤੇ ਬਾਕੀ ਆਪਾਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਬਿਲਕੁਲ ਤੁਸੀਂ ਇਸ ਚੈਨਲ ਨੂੰ ਦੇਖੋ, ਸਬਸਕ੍ਰਾਈਬ ਕਰੋ ਤੇ ਅਗਰ ਹੋਰ ਕੋਈ ਚੀਜ਼ ਤੁਸੀਂ ਐਡ ਕਰਨਾ ਚਾਹੁੰਦੇ ਆ ਜਾਂ ਪੰਜਾਬ ਦੀ ਕਿਸੇ ਖਾਸ ਨਿਊਜ਼ ਤੇ ਕੋਈ ਰਿਪੋਰਟ ਲੈਣਾ ਚਾਹੁੰਦੇ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਨਾਲ ਦੀ ਨਾਲ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਬਿਲਕੁਲ ਸੰਯਮ ਬਣਾਈ ਰੱਖੋ। ਠੀਕ ਆ, ਕਿਸੇ ਨੇ ਗਲਤੀ ਕੀਤੀ ਆ, ਬਟ ਉਹਦਾ ਜਿਹੜਾ ਖਾਮਿਆਜ਼ਾ ਸਾਰਿਆਂ ਨੂੰ ਨਾ ਭੁਗਤਣਾ ਪਵੇ, ਕਿਉਂਕਿ ਸਾਡੇ ਪੰਜਾਬੀ ਬਾਹਰਲੀ ਸਟੇਟਾਂ ਵਿੱਚ ਵੀ ਵੱਸਦੇ ਨੇ। ਸੋ ਇਹਦਾ ਕੋਈ ਹੱਲ ਸਰਕਾਰ ਨੂੰ ਵਿੱਚ ਪੈ ਕੇ ਕੋਈ ਲੀਗਲੀ ਤਰੀਕੇ ਨਾਲ ਕੱਢਣਾ ਚਾਹੀਦਾ। ਤੇ ਦੀਪਕ ਜੀ, ਇੱਕ ਵਾਰ ਫੇਰ ਤੁਹਾਡਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਸ਼ੁਭ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਬਿਲਕੁਲ ਜੀ, ਦਰਸ਼ਕੋ ਦੇਖਦੇ ਰਹੋ VTV-PUNJABI ਤੇ ਹੁਣ ਮੈਨੂੰ ਅਸ਼ੋਕ ਚਿੱਤ ਨੂੰ ਦਿਓ ਇਜਾਜ਼ਤ ਤੇ ਅਸੀਂ ਤੁਹਾਡੇ ਨਾਲ ਜੁੜੇ ਹਾਂ। ਤੁਸੀਂ ਦੇਖਦੇ ਰਹੋ ਸਾਨੂੰ, ਜੁੜੇ ਰਹੋ VTV-PUNJABI ਤੇ ਵਿਕਟਰੀ ਆਫ ਟਰੁੱਥ।
I'm scared. Is anyone out there? Damn. I'm scared. Is anyone out